ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਕਰਦੇ ਅੱਜ ਦੇ ਬਲੌਗ 'ਚ ਸਵਾਗਤ। ਤੇ ਦਿਨ ਹੋ ਗਏ ਜੀ ਬਹੁਤ ਜ਼ਿਆਦਾ, ਵੀਡੀਓ ਪਈ ਨਹੀਂ ਹੈਗੀ, ਨਾ ਬਣੀ ਹੈ ਸਾਤੇ। ਤੇ ਬਾਕੀ ਅੱਜ ਆਏ ਤੇ ਖੇਤ ਵੱਲ ਤੇ ਦਿਖਾਉਂਦੇ ਤੁਹਾਨੂੰ ਬੈਕ ਕੈਮਰੇ ਨਾਲ ਜੀ। ਲੋ ਜੀ, ਪੁੱਜ ਗਏ ਖੇਤ 'ਚ। ਆਲੂਆਂ 'ਚ ਹੋ ਗਿਆ ਵਾ ਜੀ ਘਾਹ ਬਹੁਤ। ਤੇ ਇੱਧਰ ਨਾਲ ਦੀ ਨਾਲ ਹੀ ਸਰੋਂ ਵੀ ਵੱਢਤੀ ਅਸੀਂ। ਸਰੋਂ ਆਪਣੀ ਤਕਰੀਬਨ 10 ਕੁ ਪਰਸੈਂਟ ਹੈ ਹਰੀ, ਬਾਕੀ ਸਾਰੀ ਪੱਕ ਗਈ ਤੀ। ਤੇ ਆਹ ਰਹਿੰਦੀ ਤੀ ਜਗ੍ਹਾ ਇੰਨੀ ਕੁ ਵੱਢਣੇ ਨੂੰ। ਤੇ ਆਹ ਅਸੀਂ ਵੱਢੀ ਵੀ ਜੀ ਪਰਸੋਂ ਦੀ ਸਰੋਂ, ਤੇ ਉੱਦਣ ਵੀਡੀਓ ਬਣੀ ਨਹੀਂ ਹੈਗੀ। ਤੇ ਬਾਕੀ ਜਦੋਂ ਕੱਢੂਗੇ ਜੀ ਸਰੋਂ, ਉਹ ਵੀ ਦਿਖਾਵਾਂਗੇ ਫਿਰ ਤੁਹਾਨੂੰ ਝਾੜ। ਤੋਤਿਆਂ ਨੇ ਬਹੁਤ ਨੁਕਸਾਨ ਕੀਤਾ ਵੀ ਸਰੋਂ ਦਾ। ਜਿਹੜੇ ਹਿਸਾਬ ਨਾਲ ਥੱਲੇ ਸਰੋਂ ਤੁਹਾਨੂੰ ਦਿਖਾਉਂਦੇ ਜੀ ਗਿਰੀ ਵੀ, ਤੋਤਿਆਂ ਨੇ ਟੁੱਕ ਟੁੱਕ ਕੇ ਗੇਰੀ ਵੀ। ਆਹ ਦੇਖੋ ਜੀ। ਆਹ ਸਾਰੀ ਉਹ ਸਰੋਂ ਸਰੋਂ ਪਈ ਥੱਲੇ ਜੀ। ਤੇ ਬਾਕੀ ਤਾਂ ਕਰਕੇ ਅਸੀਂ ਛੇਤੀ ਵੱਢਤੀ, ਕਿਉਂਕਿ ਤੋਤੇ ਨੁਕਸਾਨ ਜ਼ਿਆਦਾ ਕਰਦੇ ਤੇ ਢੇਰਾਂ ਦੇ ਢੇਰ ਲੱਗੇ ਵੀ ਥੱਲੇ। ਚਲੋ ਜਿੰਨੀ ਸਾਡੇ ਭਾਗਾਂ ਦੀ ਉਹ ਮਿਲੇ ਜਾਣੀ ਸਾਨੂੰ। ਤੇ ਬਾਕੀ ਕਣਕਾਂ ਵੀ ਐਨ ਗਭੋਲੇ ਚ ਆ ਗਈਆਂ ਵਾ। ਤੇ ਇੱਧਰ ਹੈਗੀ ਜੀ ਗੋਲਡੀ ਵੀਰੇ ਵਾਲੀ ਕਣਕ। ਬੂਟਿਆਂ 'ਚ ਕਣਕ ਹੈ, ਦੇਖ ਲਓ ਜੀ, ਇੱਕ ਨੰਬਰ ਕਣਕ ਖੜੀ ਸਾਰੀ। ਕਣਕਾਂ ਐਤਕੀ ਮੌਸਮ ਨੇ ਸਾਥ ਵਧੀਆ ਦਿੱਤਾ। ਦੋ ਦਿਨ ਮੀਂਹ ਸੋਹਣਾ ਪੈ ਲਿਆ, ਪਾਣੀ ਤੇ ਵੀ ਬਚਾਅ ਹੋ ਗਿਆ। ਤੇ ਬਾਕੀ ਜਿਹੜਾ ਮੀਂਹ ਵਾਲਾ ਪਾਣੀ ਹੈ ਜੀ, ਖਾਦ ਵਾਂਗੂ ਲੱਗਦਾ ਇਹ, ਤਾਂ ਵੀ ਵਧੀਆ ਹੋ ਗਈ ਕਣਕ। ਤੇ ਹੁਣ ਜਾਣਾ ਜੀ ਅਸੀਂ ਉੱਧਰਲੀ ਸਾਈਡ ਬਰਸੀਨ ਵੱਢਣਾ। ਘਾਹ ਦਾ ਕੰਮ ਆਪਾਂ ਨੇ ਮੁਕਾ ਤਾ, ਘਾਹ ਲੱਦਤਾ ਰੇਹੜੀ ਪਰ। ਤੇ ਇੱਧਰ ਲੱਕੜੀਆਂ ਰੱਖੀਆਂ ਵਾ, ਘਰ ਨੂੰ ਲੈ ਕੇ ਜਾਣੀਆਂ, ਕਿਉਂਕਿ ਉੱਥੇ ਢੇਰੀ ਲਾਈ ਤੀ ਅਸੀਂ, ਫਿਰ ਇੱਧਰ ਨੂੰ ਕੱਢ ਦਈਦੀਆਂ, ਸੁੱਕ ਜਾਂਦੀ, ਹਵਾ ਪੈ ਲੈਂਦੀ। ਤੇ ਬਾਕੀ ਹੁਣ ਖਾਦ ਪਾਣੀ ਜੀ ਅਸੀਂ ਉੱਧਰ ਜਿਹੜਾ ਆਪਣਾ ਠੇਕੇ ਪਰ ਲਿਆ ਵਾ ਖੇਤ ਸਾਹਮਣੇ, ਉਹਨੂੰ ਖਾਦ ਲਾਣੀ ਹੈ। ਤੇ ਬਾਕੀ ਮੁਰਗੇ ਛੱਡੇ ਵੇ ਜੀ ਬਾਹਰ। ਲੋ ਜੀ, ਬਰਸੀਨ ਪਾਇਆ ਤਾ ਇਹਨਾਂ ਨੂੰ, ਮੁਰਗਿਆਂ ਨੂੰ ਵੱਢ ਕੇ ਸੱਥਰੀ ਕੇ ਇੱਕ। ਤੇ ਬਾਕੀ ਆ ਦੇਖੋ ਜੀ, ਐਨ ਜਦੇ ਆਂਦੇ ਕੋਲ ਨੂੰ ਲੱਗੇ ਵੇ ਵੀ ਧੁੱਪ ਦਾ ਆਨੰਦ ਮਾਣਨ। ਤੇ ਬਾਕੀ ਵਿੱਚ ਵਿੱਚ ਉੱਧਰ ਆਪਣਾ ਜੈਕੀ ਘੁੰਮਦਾ। ਤੇ ਇੱਧਰ ਪਿਆਜ਼ ਹੈ ਜੀ ਆ ਗਏ ਆਪਣੇ।
ਤੇ ਇੱਧਰ ਅਸੀਂ ਬੂਟੇ ਵੀ ਲਾਤੇ ਤੇ ਇਹ ਅਸੀਂ ਆਪਣੇ ਪਹਿਲੇ ਸਾਲ ਵਾਲੇ ਜਿੱਦਾਂ ਉਹ ਸਾਹਮਣੇ ਬੂਟੇ ਆ ਜੀ ਖੜ੍ਹੇ, ਉਹਨਾਂ ਦੇ ਉਹ ਟਾਹਣੀਆਂ ਛਾਂਗ ਲਈਆਂ ਤੀਆਂ, ਲੰਬੀਆਂ ਲੰਬੀਆਂ ਜਿਹੀਆਂ ਟਾਹਣੀਆਂ ਲਾਤੀਆਂ। ਆਹ ਦੇਖਦੇ ਆ ਟਾਹਣੀਆਂ ਕਾਮਯਾਬ ਹੁੰਦੀਆਂ, ਕਿਉਂਕਿ 4 ਕੁ ਸਾਲ ਪਹਿਲਾਂ ਅਸੀਂ ਲਾਈ ਤਾਂ ਟਾਹਣੀਆਂ ਦਾ ਹੀ ਪਲਾਟ ਵਧੀਆ ਹੋ ਗਿਆ ਤਾ, ਉਹ ਵੀ ਤਿਆਰ ਵੀ ਛੇਤੀ ਹੋ ਗਿਆ ਤਾ, ਠੀਕ ਰਲ ਗਿਆ ਤਾ ਐਨ ਬੂਟਾ। ਤੇ ਆਪਣੇ 11 ਕੁ ਬੂਟੇ ਲੱਗੇ ਆ ਇਸ ਵੱਟ ਪਰ, ਤੇ ਬਾਕੀ ਉਹ ਵੱਟ ਵੀ ਲਾਤੀ ਬੂਟਿਆਂ ਦੀ। ਆਹ 12-13 ਬੂਟੇ ਇੱਧਰ ਲੱਗੇ ਆ, ਉਹੀ ਆਪਣੇ 23-24 ਬੂਟੇ ਲੱਗ ਗਏ ਜੀ ਦੋ ਵੱਟਾਂ ਪਰ। ਤੇ ਆਹ ਵਾਲੀ ਵੱਟ ਅਸੀਂ ਅਜੇ ਲਾਣੀ ਹੈ ਜੀ। ਆਹ ਨਾਲ ਨਾਲ ਬੂਟੇ ਪਟਾਏ ਤੇ ਟੋਏ ਏਦੀ ਪਏ ਐ, ਬਾਕੀ ਹਲਦੀ ਅਸੀਂ ਸਾਫ਼ ਕਰਤੀ ਤੀ ਐਨ। ਇਹ ਵੀ ਦੇਖਦੇ ਆ, ਹਲਦੀ ਪੱਟਣੀ ਅਸੀਂ ਐਤਵਾਰ ਤੇ ਬਾਅਦ। ਆਹ ਦੇਖੋ ਜੀ ਹਲਦੀ, ਬਥੇਰੀ ਹਲਦੀ ਗੱਠੀਓ ਗੱਠੀ ਪਈ ਸਿਰੇ ਤੱਕ ਐਨ ਸਾਫ਼ ਕਰਤੀ ਵੀ ਸਾਰੀ। ਘਾਹ ਕੱਖ ਇੱਧਰ ਸੁੱਟਤਾ ਤਾ, ਜਾਲਤਾ ਤਾ ਕੁਛ ਕੁ, ਕੁਛ ਕੁ ਉੱਧਰ ਪਿਆ ਏ। ਤੇ ਬਾਕੀ ਕਣਕ ਆ ਵੀ ਸੋਹਣੀ ਹੋ ਗਈ, ਰਲ ਗਈ, ਇਹਨੂੰ ਜਿੰਕ ਪਾਈ ਤੀ ਕਣਕ ਨੂੰ ਤੇ ਸੋਹਣਾ ਖੇਤ ਭਰ ਗਿਆ, ਜਾੜ ਜਿਹਾ ਮਾਰ ਗਈ ਕਣਕ। ਤੇ ਬਾਕੀ ਚੱਲਦੇ ਜੀ ਉੱਧਰ ਜਾ ਕੇ ਹੁਣ ਪਾਈਏ ਖਾਦ ਝੋਲੀ 'ਚ। ਖਾਦ ਦਾ ਵੀ ਕੰਮ ਮੁਕਾ ਦਈਏ ਹੁਣ ਉੱਧਰ ਨੂੰ, ਉਹਨੂੰ ਲਾਸਟ ਖਾਦ ਲਾਣੀ ਬਸ ਜੀ ਹੁਣ, ਕਿਉਂਕਿ ਪਛੇਤੀ ਕਰਕੇ ਉਹਨੂੰ ਇੱਕ ਖਾਦ ਵੱਧ ਲਾਣੀ ਪਈ ਇੱਧਰ ਵਾਲੀਆਂ ਕਣਕਾਂ ਨਾਲੋਂ। ਤੇ ਮੁਰਗਿਆਂ ਬੰਨੂ ਪੈ ਗਿਆ ਤਾ ਜੀ ਕੁੱਤਾ, ਉਹ ਉੱਥੇ ਖੜ੍ਹੇ ਤੇ ਉਹ ਜਾਲੀ 'ਚ, ਕੁੱਤਾ ਇੱਕੋ ਥਾਂ ਪਿਆ, ਤਾਂ ਕਰਕੇ ਲੱਗ ਪਏ ਇਹ ਸਾਰੇ ਬੋਲਣ ਮੁਰਗੇ। ਚਲੋ ਜੀ ਚੱਲਦੇ ਹੁਣ। ਲੋ ਜੀ, ਬਾਕੀ ਆਪਾਂ ਨੇ ਖਾਦ ਪਾਤੀ ਜੀ, ਆਪਣਾ ਰਹਿ ਗਿਆ ਅੱਧਾ ਕੁ ਕਿਆਰਾ, ਖਾਦ ਘਟ ਗਈ। ਹੁਣ ਦੁਪਹਿਰ ਤੇ ਬਾਅਦ ਦੇਖਦੇ, ਨਹੀਂ ਫਿਰ ਕੱਲ੍ਹ ਨੂੰ ਲਾ ਦੂੰਗੇ। 2 ਕੁ ਕਿੱਲੋ ਖਾਦ ਪੈਣੀ, ਬੋਰੀ ਆਪਣੀ ਪਈ ਹੈ ਇੱਕ ਘਰਾਂ ਲਿਆਂਦੀ ਵੀ। ਤੇ ਖਾਦ ਦਾ ਛਿੱਟਾ ਵਧੀਆ ਆ ਗਿਆ ਜੀ ਐਨ। ਤੇ ਬਾਕੀ ਕਣਕ ਮੌਸਮ ਵੀ ਕਰਕੇ ਇੰਨੀ ਹੋਈ ਨਹੀਂ ਤਕੜੀ। ਉਹ ਦੇਖੋ ਜੀ, ਉੱਪਰ ਵਾਲੀ ਕਣਕ ਨੇ ਛਿੱਟਾ ਕੱਢ ਲਿਆ ਵਾ। ਤੇ ਇਹ ਆਪਣੇ ਵਾਲੀ ਕਣਕ ਇੱਥੇ ਘੁੰਮਦੀ। ਕਣਕ ਆਪਣੀ ਇਹ 10 ਕੁ ਦਿਨ ਲੇਟ ਹੋ ਗਈ। ਜੇ 10 ਕੁ ਦਿਨ ਵੀ ਪਹਿਲਾਂ ਬੀਜ ਦਿੰਦੇ ਤਾਂ ਵੀ ਹੁਣ ਤਾਂ, ਕਿਉਂਕਿ ਇਹ ਖੇਤ ਤਾਂ ਕਿਸੇ ਹੋਰ ਕੋਲ, ਤਾਂ ਕਰਕੇ ਸਾਨੂੰ ਪਤਾ ਨਹੀਂ ਲੱਗਿਆ ਤੇ ਪੁੱਛਿਆ ਲੇਟ ਆ ਅਸੀਂ ਫਿਰ, ਤਾਂ ਕਣਕ ਦੀ ਬਿਜਾਈ ਲੇਟ ਹੋਈ। ਤੇ ਬਾਕੀ ਜਿੱਥੇ ਡਬਲ ਸਪਰੇਅ ਹੋ ਗਈ ਵੀ, ਆਹ ਦੇਖੋ ਜੀ, ਕਣਕ ਐਨ ਫੂਕਤੀ ਵੀ, ਘਾਹ ਕੱਖ ਹੈ ਨਹੀਂ ਉੱਦਾਂ ਹੁਣ ਕਣਕ 'ਚ। ਕਿਤੇ ਕਿਤੇ ਕਣਕ ਸੋਹਣੀ ਆ, ਉੱਧਰਲੀ ਸਾਈਡ ਨੂੰ ਜਿੱਥੇ ਧੁੱਪ ਪੂਰੀ ਪੈਂਦੀ, ਉੱਥੇ ਨੂੰ ਕਣਕ ਬਹੁਤ ਕੰਮ ਦੀ ਖੜ੍ਹੀ, ਐਨ ਭਾਰੀ ਆ ਪੂਰੀ। ਹੁਣ ਆਹ ਦੇਖੋ ਜੀ, ਧਲੀਆਂ ਧਲੀਆਂ ਵਿੱਚ ਵਿੱਚ ਸੋਹਣੀਆਂ ਏ, ਕਿਉਂਕਿ ਹੁਣ ਜਿੱਦਾਂ ਜਿੱਦਾਂ ਧੁੱਪਾਂ ਪਈ ਜਾਣੀਆਂ, ਉੱਦਾਂ ਉੱਦਾਂ ਕਣਕ ਨੇ ਸੋਹਣੀ ਚਮਕੀ ਜਾਣਾ। ਤੇ ਆਹ ਕਣਕ ਆਪਣੀ ਪਹਿਲਾਂ ਦੇਖ ਲਿਓ ਜੀ ਵੀਡੀਓ ਕੱਢ ਕੇ, ਕਣਕ ਐਨ ਪੀਲੀ ਪਰਤੀ, ਪੂਰੀ ਪੀਲੀ ਓ ਪੀਲੀ ਕਣਕ ਤੀ ਤੇ ਬਿਰਲੀ ਐਨੀ ਤੀ ਕਣਕ। ਤੇ ਬਾਕੀ ਹੁਣ ਜਦੋਂ ਉਹਦੀ ਜਿੰਕ ਪਾਈ ਵੀ ਨੂੰ, ਇੱਕ ਤਾਂ ਖੇਤ ਵੀ ਐਨ ਪੂਰਾ ਢੱਕ ਲਿਆ ਵਾ ਕਣਕ ਨੇ, ਤੇ ਨਾਲੇ ਕਣਕ ਦਾ ਰੰਗ ਵੀ ਐਨ ਪੂਰਾ ਕਾਲਸ ਪਰ ਹੈ। ਜਿੰਕ ਦਾ ਬਹੁਤ ਫਾਇਦਾ ਜੀ, 33% ਵਾਲੀ ਜਿੰਕ ਪਾਈ ਤੀ ਅਸੀਂ ਇਹ 'ਚ, ਵਧੀਆ ਹੋ ਗਈ ਜੀ ਕਣਕ। ਬਾਕੀ ਹੁਣ ਝਾੜ ਪਰ ਪਤਾ ਲੱਗੂਗਾ। ਤੇ ਝਾੜ ਤੁਹਾਨੂੰ ਦਿਖਾਉਂਦੇ ਆ, ਦੇਖੋ ਜੀ ਝਾੜ ਕਿਹੜੇ ਹਿਸਾਬ ਨਾਲ ਮਾਰਿਆ ਵਾ ਕਣਕ ਨੇ। ਤੇ ਪੱਤਾ ਬਥੇਰਾ ਚੌੜਾ ਜੀ ਇਹਦਾ। ਤੇ ਇਹ ਵੀ ਛਿੱਟਾ ਕੱਢਣ ਲੱਗ ਪਈ ਕਣਕ ਆਪਣੀ। ਆਹ ਦੇਖੋ ਜੀ, ਹੁਣ ਸਾਰੀ ਕਣਕ ਗਭੋਲੇ ਪਰ ਆਈ ਵੀ। ਤੇ ਬਾਕੀ ਬੂਟੇ ਵੀ ਵਧੀਆ ਖੜੇ ਰੱਬ ਦੀ ਕਿਰਪਾ ਨਾਲ। ਤੇ ਬਾਕੀ ਢੇਰ ਆਪਣਾ ਤਕਰੀਬਨ ਹੋ ਗਿਆ ਵਾ, ਐਨ ਪੂਰਾ ਭਰ ਗਿਆ ਵਾ। ਦੇਖਦੇ ਜੀ ਇਹਦੀ ਅਸੀਂ ਆਹ ਤਾਰ ਖੋਲ੍ਹਣੀ, ਤਾਰ ਖੋਲ੍ਹ ਕੇ ਉਹ ਬੂਟੇ ਨਾਲ ਬੰਨਾਂਗੇ ਉੱਥੇ ਤੇ ਫੇਰ ਤਾਰ ਇੱਧਰ ਨੂੰ ਗੇਟ ਨੂੰ ਜਾਂ ਫਿਰ ਉਹ ਬੂਟੇ ਨਾਲ ਕਰਾਂਗੇ ਬੰਦ। ਆਹ ਤਾਰ ਘੁਮਾ ਦੂੰਗੇ ਉਹ ਬੂਟੇ ਤੱਕ, ਕਿਉਂਕਿ ਢੇਰ ਆਪਣਾ ਇੱਧਰਲੀ ਸਾਈਡ ਤੇ ਗੇਰਨੇ ਨੂੰ ਜਗ੍ਹਾ ਹੈ ਨਹੀਂ। ਆਹ ਦੇਖੋ ਜੀ, ਇੱਧਰ ਐਨ ਪੂਰਾ ਭਰ ਗਿਆ ਵਾ। ਤੇ ਹੁਣ ਉੱਧਰਲੀ ਸਾਈਡ ਹੈਗੀ ਆ ਜਗ੍ਹਾ ਆਪਣਾ, ਉੱਧਰ ਢੇਰ ਗਿਰ ਜਾਣਾ। ਫਿਰ ਜਾਨੂੰ ਕਣਕ ਜਦ ਵੱਢ ਹੋਣੀ, ਫਿਰ ਤਾਂ ਕੋਈ ਟੈਨਸ਼ਨ ਨਹੀਂ ਰਹਿਣੀ ਢੇਰ ਦੀ, ਕਿਉਂਕਿ ਫਿਰ ਤਾਂ ਖੇਤ ਵਿਹਲੇ ਹੀ ਹੋਣੇ ਸਾਰੇ ਬੂਟਿਆਂ ਵਾਲੇ, ਜਿੱਥਾ ਮਰਜ਼ੀ ਗੇਰੀ ਜਾਓ ਗੋਹਾ। ਤੇ ਹੁਣ ਚੱਲਦੇ ਜੀ ਮੋਟਰ ਪਰ ਨੂੰ।